ਜੇ ਇਹ ਚੱਜ ਦੇ ਨਿਕਲ ਆਉਂਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਆਂ ਜੀ ਘਰ ਦੇਖਣ, ਜੋ ਕਿ ਆਪਾਂ ਨਵਾਂ ਘਰ ਲੈਣ ਲੱਗੇ ਆ। ਤੇ ਬਾਕੀ ਮਿਲਦੇ ਆਪਾਂ ਅੱਗੇ, ਤੇ ਆਪਣੇ ਵਲੋਗ ਨਾਲ ਬਣੇ ਰਹੋ।
ਨੀਲੋ, ਤੈਨੂੰ ਨਵੇਂ ਘਰ ਦੀਆਂ ਵਧਾਈਆਂ। ਵਲੌਗ ਤੇਰਾ ਬੱਤੀ ਵਾਲੀ ਤਾਰ ਹੁੰਦੀ, ਘੱਟੋ ਘੱਟ ਲੋਕਾਂ ਦਾ ਖਹਿੜਾ ਤੇ ਛੁੱਟ ਜਾਂਦਾ। ਨਾ ਤੂੰ ਯੂਟਿਊਬ ਦਾ ਖਹਿੜਾ ਛੱਡਣਾ ਤੇ ਨਾ ਲੋਕਾਂ ਨੇ ਤੇਰਾ ਛੱਡਣਾ, ਜਿੰਨਾ ਚਿਰ ਯੂਟਿਊਬ ਬੈਨ ਨਹੀਂ ਹੁੰਦਾ। ਦੀਦੀ ਕਹਿੰਦੇ ਸੋਹਣੀ ਬੜੀ ਆ, ਦੀਦੀ ਤੇ ਕਾਂ ਤੋਂ ਵੀ ਕਾਲੀ ਆ।
ਆਹ ਮੇਰੀ ਦਾ ਘਰ ਆ ਜੀ। ਸਾਰੇ ਜਣੇ ਕਮੈਂਟ ਕਰਕੇ ਦੱਸੋ ਘਰ ਕਿੱਦਾਂ ਲੱਗਿਆ।
ਇਹ ਤੇਰੀ ਦੀਦੀ ਦਾ ਘਰ ਹੀ ਆ, ਇਹ ਕਿਤੇ ਆਗਰੇ ਵਾਲਾ ਤਾਜ ਮਹਿਲ ਆ ਜਿਹੜਾ ਬੜਾ ਸੋਹਣਾ ਲੱਗਣ ਦਿਆ। ਕਮੈਂਟ ਲੋਕ ਤੈਨੂੰ ਜੀਮੇਲ ਕਰਨ, ਕਮੈਂਟ ਤੇ ਤੇਰੇ ਆਫ ਹੁੰਦੇ ਆ। ਜੇ ਕਿਤੇ ਘੂਸੀਆਂ ਭੋਰਨ ਦਾ ਟੂਰਨਾਮੈਂਟ ਹੋਇਆ ਨਾ, ਤੇ ਤੂੰ ਵਿੱਚ ਚੈਂਪੀਅਨ ਨਿਕਲਣਾ।
ਆਪਾਂ ਹੁਣ ਚੱਲੇ ਆ, ਦੇਖਦੇ ਆ ਵੀ ਕਿੰਨਾ ਰੇਟ ਕਹਿੰਦੇ ਆ, ਕਿੰਨਾ ਕੋਈ ਕੀ ਕੁਛ ਆ ਹਨਾ।
ਕਿੰਨਾ ਕੁਛ ਉੱਥੇ ਵਿਆਹ ਵੇਖਣ ਚੱਲੀ ਆ, ਚੱਲੀ ਦਾ ਘਰ ਵੇਖਣਾ। ਰੇਟ ਨੂੰ ਕਿਤੇ ਤੂੰ ਸਾਹਣ ਦਾ ਸੌਦਾ ਕਰਨਾ, ਪਤਾ ਤੈਨੂੰ ਕੁਝ ਹੁੰਦਾ ਨਹੀਂ ਆ, ਬਸ ਵਲੌਗ ਬਣਾਉਣਾ ਫੜ ਕੇ ਟੁੱਟੇ ਜਿਹੇ ਹੱਥ ਨਾਲ ਫੋਨ। ਤੂੰ ਆਈਫੋਨ ਦਾ ਕਰਕੇ ਦਿਖੀ ਜਾਂਦੀ ਕਾਲੋ, ਨਹੀਂ ਤੇ ਤਾਏ ਨੂੰ ਵੀ ਮਾਣ ਆ ਤੇਰੇ ਤੋਂ ਸੋਹਣੇ ਹੋਣ ਦਾ।
ਮੈਂ ਨਹੀਂ ਇਸ ਗੱਲ ਨੂੰ ਅਹਿਮੀਅਤ ਦਿੰਦਾ। ਹਾਂਜੀ, ਬਥੇਰਾ ਕੋਸ਼ਿਸ਼ ਕੀਤੀ ਉਹਦਾ।
ਆਪਣਾ ਘਰ ਤਾਂ ਬਹੁਤ ਸੋਹਣਾ, ਸਾਰੇ ਜਣੇ ਦੇਖ ਹੀ ਲਓ। ਫਰਸ਼ ਘੈਂਟ ਲੱਗਿਆ ਹੋਣਾ ਸੀ, ਉੱਪਰ ਦੇਖ ਕੇ ਆਉਂਦੇ ਆ। ਪਰ ਅੱਜ ਮੈਂ ਸਫਾਈ ਕਰਨ ਵਾਲੀ ਆ ਤੇ ਅੱਜ ਆਪਾਂ ਸਫਾਈ ਕਰਤਾ ਤੇ ਘਰ ਬਹੁਤ ਸੋਹਣਾ ਬਣ ਜੂਗਾ। ਤੇ
ਨੀਲੋ, ਘਰ ਵੀ ਸੋਹਣਾ, ਤੇਰਾ ਮੂੰਹ ਵੀ ਬਹੁਤ ਸੋਹਣਾ, ਪਰ ਤੈਨੂੰ ਤੇ ਕਾਂ ਵੇਖ ਕੇ ਵੀ ਲਾਹਨਤਾਂ ਪਾਉਂਦੇ ਨੇ ਵੀ ਤੇਰਾ ਤੇ ਸਾਡੇ ਤੋਂ ਵੀ ਜ਼ਿਆਦਾ ਬੇੜਾ ਗਰਕ ਹੋਇਆ ਪਿਆ। ਇੱਕ ਵਾਰੀ ਫੇਰੋ ਲਵਲੀ ਵਾਲਾ ਐਡ ਦਿੱਤੀ ਕਿ ਅਸੀਂ ਸਾਰਿਆਂ ਦੇ ਰੰਗ ਸਾਫ਼ ਕਰ ਦਾਂਗੇ, ਪਰ ਤੇਰਾ ਰੰਗ ਵੇਖ ਕੇ ਉਹਨਾਂ ਐਡ ਹੀ ਡਿਲੀਟ ਕਰਤੀ।
ਉਹ ਜਿੱਤੇ ਵੀ ਸਫਾਈਆਂ ਕਰ ਰਹੀ ਆਪਣੇ ਘਰ ਦੀਆਂ। ਬੜਾ ਚਾਅ ਚੜਿਆ, ਚਾਅ ਚੜਿਆ।
ਤੂੰ ਤੇ ਫੋਨ ਦੀ ਬੁੰਡ 'ਚ ਵੜੀ ਆਂ, ਦੀਦੀ ਵਿਚਾਰੀ ਕੀ ਕਰੇ, ਠੰਡਾ ਪਾਣੀ ਪੀ ਮਰੇ। ਦੀਦੀ ਨੂੰ ਤੇ ਸਫਾਈਆਂ ਕਰਨੀਆਂ ਪੈਣੀਆਂ, ਤੂੰ ਫੋਨ ਛੱਡੇ ਤੇ ਦੀਦੀ ਝਾੜੂ ਛੱਡੇ। ਉਦਾਂ ਯੂਟਿਊਬ ਦੀ ਇੱਕ ਗੱਲ ਵਧੀਆ ਅਕਲ ਦੇ ਇਹਨਾਂ ਦੇ ਵੀ ਘਰਾਂ ਦੇ ਹਾਲਾਤ ਠੀਕ ਕਰ ਦਿੰਦਾ। ਉਦਾਂ ਸੋਨੂੰ, ਟ੍ਰੇਨਾਂ 'ਚ ਤੇਰੀ ਆਵਾਜ਼ ਵਰਗੇ ਖੁਸਰੇ ਦਸ ਦਸ ਰੁਪਈਏ ਮੰਗਦੇ ਫਿਰਦੇ ਆ, ਤੈਨੂੰ ਯੂਟਿਊਬ ਦੇ ਵਿਊ ਫ੍ਰੀ ਆਈ ਜਾਂਦੇ ਆ।
ਆ ਦੂਜੀ ਮਾਸੀ, ਮਾਸੀ ਇਧਰ ਮੂੰਹ ਕਰ ਸਾਰੇ।
ਪੁੱਤ, ਮਾਸੀ ਤੇਰੀ ਤੇ ਸਾਨੂੰ ਦਿਖੀ ਨਹੀਂ, ਕੱਲੀ ਬੌਂਕਰ ਹੀ ਦਿਸੀ ਉਹ ਤੇ। ਪਹਿਲੀ ਵਾਰੀ ਜ਼ਿੰਦਗੀ 'ਚ ਕੰਮ ਕੀਤਾ, ਉਹ ਵੀ ਵੀਡੀਓ ਬਣਾਉਣ ਕਰਕੇ। ਲੱਖ ਦੀ ਲਾਹਨਤ ਤੇਰੇ ਤੇ ਕਾਲੋ। ਉਤੋਂ ਬੜੀ ਨੁੱਕਰ ਜਿਹਾ, ਉਤੋਂ ਤੇਰਾ ਰੰਗ ਕਾਲਾ, ਦਿਖਣਾ ਕੀ ਆ ਸਾਨੂੰ, ਛਿੱਕੂ ਦਿਖਣਾ ਤੇਰਾ। ਮੈਨੂੰ ਲੱਗਦਾ ਭਰਾ ਵੀ ਤੇਰੇ ਵਰਗਾ ਹੀ ਆ, ਤੇਰੇ ਤੋਂ ਵੀ ਵੱਧ ਬੇੜਾ ਗਰਕ ਹੋਇਆ ਉਹਦਾ। ਬੌਂਕਰ ਮਾਰ ਕੇ ਨਾਲ ਹੀ ਭਾਂਡਿਆਂ ਵਾਲਾ ਕੂਚਾ ਮਾਰ ਲਈ ਮੂੰਹ ਤੇ। ਹੈ ਤੇ ਮੈਂ ਵੀ ਕਾਲਾ ਹੀ ਆ, ਪਰ ਮੇਰੇ ਗੋਡੇ ਕਾਲੇ ਆ, ਤੇਰਾ ਤੇ ਮੇਰੇ ਗੋਡਿਆਂ ਤੋਂ ਵੀ ਬੁਰਾ ਹਾਲ ਹੋਇਆ ਪਿਆ।
उन्नीस बीस का फर्क है इसमें, उसमें उन्नीस लाख का फर्क है।
ਸੋਨੂੰ, ਇਹ ਗੱਲ ਤੇਰੀ ਭੈਣ ਨੇ ਵੀ ਕਹੀ ਹੋਊਗੀ ਵੀ ਤੇਰੇ ਇਕੱਲੇ ਹਨੇਰੇ 'ਚ ਦੰਦ ਹੀ ਦੀਂਹਦੇ। ਕਾਲੋ, ਇੱਥੇ ਤਾਂ ਆਈਫੋਨ ਹੀ ਫੇਲ ਪੈ ਗਿਆ, ਇੱਥੇ ਚੁੱਪ ਕਰਕੇ ਡੀ ਐਸ ਐਲ ਆਰ use ਕਰਿਆ ਕਰ। ਤੇ ਨਾਲੇ ਇੰਸਟਾਗ੍ਰਾਮ ਨੂੰ ਕਹਿ ਵੀ ਤੇਰੇ ਲਈ ਸਪੈਸ਼ਲ ਫਿਲਟਰ ਬਣਾਉਣ। ਹੱਥ ਤੇਰੇ ਪਹਿਲਾਂ ਹੀ ਕਾਲੇ ਆ, ਬਸ ਪੈਰ ਪੁੱਠੇ ਕਰ ਲੈ, ਚੜੇਲਾਂ ਨੂੰ ਫੇਲ ਕਰੇਂਗੀ ਤੂੰ। ਯਾਰ, ਝੂਠ ਵਾਲੀ ਗੱਲ ਕੋਈ ਨਹੀਂ, ਫਰਸ਼ ਦੀ ਮਿੱਟੀ ਨਾਲੋਂ ਇਹਦੇ ਪੈਰ ਕਾਲੇ ਆ। ਵੇਖ ਲਓ, ਬੌਂਕਰ ਪੈਰ ਤੇ ਮਿੱਟੀ ਸੇਮ ਸੇਮ ਲੱਗਣ ਦੇ same.
I am sorry, Babu.
ਇੰਨੇ ਸਾਲੀ ਨੇ ਵਲੋਗ ਨਹੀਂ ਬਣਾਏ ਜਿੰਨੀ ਬੌਂਕਰ ਮਾਰਦੀ। ਮੈਨੂੰ ਲੱਗਦਾ ਕਿਸੇ ਦੇ ਘਰੇ ਗਈ ਕੰਮ ਕਰਨ। ਤਾਂ ਖੋਤੇ ਦੀ ਬੱਚੀ ਨੂੰ ਵੀਡੀਓ ਬਣਾਉਣ ਤੋਂ ਟਾਈਮ ਨਹੀਂ ਮਿਲਦਾ, ਅੱਜ ਦੋ ਇੰਚੀ ਬੌਂਕਰ ਘਸਾਤੀ। ਤੂੰ ਪਤਾ ਲੱਗਦਾ ਪਹਿਲਾਂ ਤੂੰ ਗੋਹਾ ਕੂੜਾ ਕਰਦੀ ਰਹੀ, ਸ਼ੁਕਰ ਕਰਿਆ ਕਰ ਰੱਬ ਦਾ, ਨਹੀਂ ਤੇ ਤੇਰੇ ਬਾਲਟੇ ਨੇ ਵਾਲ ਉਡਾ ਦੇਣੇ ਸੀ ਸਿਰ ਤੋਂ। ਤੇਰੇ ਪੈਰਾਂ ਵੱਲ ਵੇਖ ਕੇ ਜੀ ਕਾਹਲਾ ਆਈ ਜਾਂਦਾ, ਮੇਰੇ ਵਾਲਾਂ ਤੋਂ ਕਾਲੇ ਤੇਰੇ ਪੈਰ ਆ ਕੁੜੀਏ ਵੀ ਇਹ। ਸ਼ੁਕਰ ਆ ਕਿਤੇ ਅੰਦਰੋਂ ਬਾਹਰ ਆਈ, ਨਹੀਂ ਤੇ ਤੇਰੇ ਦੰਦ ਹੀ ਦਿਖੀ ਜਾਂਦੇ ਸੀ ਇਕੱਲੇ। ਸਿਆਣੇ ਕਹਿੰਦੇ ਖਰਬੂਜੇ ਨੂੰ ਖਰਬੂਜੇ ਦਾ ਰੰਗ ਚੜ੍ਹ ਜਾਂਦਾ। ਆਪਣੀ ਭੈਣ ਨੂੰ ਦਸ ਦਿਨ ਨਾਨਕੇ ਭੇਜ ਦੇ, ਤੇਰੇ ਤੋਂ ਗੋਰੀ ਹੋ ਜੂਗੀ ਉਹ।
ਬਸ ਕੇਰਾ ਪਰ ਮੋਟਾ ਮੋਟਾ ਜਿਹਾ।
ਮੋਟਾ ਮੋਟਾ ਕਰ ਲਓ, ਬਰੀਕੀ ਬਾਅਦ ਚ ਕਰ ਲਓ।
ਆਹੋ, ਮੋਟਾ ਮੋਟਾ ਕਰ ਲੋ, ਕੀ ਪਤਾ ਅਗਲੇ ਨੇ ਨਾ ਨਹੀਂ ਕਰ ਦੇਣੀ। ਕਿਤੇ ਕੰਮ ਹੀ ਕਰਨਾ ਹੀ ਆ ਮੈਨੂੰ ਲੱਗਦਾ। ਮੈਨੂੰ ਇਹ ਤੇ ਨਹੀਂ ਲੱਗਦਾ ਵੀ ਤੁਸੀਂ ਆਪ ਲਿਆ ਹਾਲੇ, ਉਹ ਤੇ ਕਹਿੰਦੀ ਰੇਟ ਕਰਨਾ ਹਾਲੇ, ਜੋ ਕਰਨਾ ਫਲਾਣ ਕਰਨਾ, ਅੱਗੇ ਕੀ ਪਤਾ ਕੀ ਕੁਝ ਹੋਊਗਾ।
ਗਜਬ ਬੇਇੱਜ਼ਤੀ ਹੈ।
ਆਈ ਨੋ, ਗੱਡੀਆਂ ਦੇਖ ਲਈ ਦੂਜੇ ਮੁੰਡੇ ਦੀਆਂ ਗੱਡੀਆਂ ਵਿੱਚ ਬਹਿ ਜਾਂਦੀਆਂ ਨੇ।
ਨਹੀਂ ਯਾਰ, ਅੱਜ ਕੱਲ੍ਹ
ਅਸੀਂ ਮਰ ਗਏ ਆ।
ਨਹੀਂ ਯਾਰ, ਤੁਸੀਂ ਮਰੇ ਤੇ ਨਹੀਂ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਸ਼ੇਅਰ ਵੀ ਕਰ ਦਿਓ।